ਹਾਂਜੀ।
ਮੈਂ ਸਤਿਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਅਸੀਂ ਜ਼ਿਲ੍ਹਾ ਮੋਗਾ ਦੀ ਕੋਰ ਕਮੇਟੀ ਦੀ ਮੀਟਿੰਗ ਪਿੰਡ ਖੋਸਾ ਰਣਧੀਰ ਵਿਖੇ ਲਾ- ਲਾਈ ਹੋਈ ਆ। ਸਾਰੇ ਕਿਸਾਨ ਆਗੂ ਜਿਹੜੇ ਆ ਕੋਰ ਕਮੇਟੀ ਦੇ, ਉਹ ਬੈਠੇ ਹੋਏ। ਸਾਨੂੰ ਆ ਹੁਣੇ ਹੀ ਪਤਾ ਲੱਗਾ ਵਾ, ਵੀਡੀਓ ਵੀਡੀਓ ਦੇ ਰਾਹੀਂ ਪਤਾ ਲੱਗਾ ਕਿ ਸ਼ੰਭੂ ਬਾਰਡਰ ਦੇ ਉੱਤੇ ਜੋ ਮੋਰਚਾ ਚੱਲ ਰਿਹਾ ਅੱਜ ਚਾਰ ਸਾਢੇ ਚਾਰ ਮਹੀਨੇ ਤੋਂ, ਉਹਦੇ ਉੱਤੇ ਕੁਝ ਅਨਸਰਾਂ ਵੱਲੋਂ ਕੋਈ ਸੌ ਬੰਦਾ ਇਕੱਠਾ ਹੋ ਕੇ ਇਕੱਠਾ ਹੋ ਕੇ ਆਇਆ ਵਾ ਤੇ ਉੱਥੇ ਆਣ ਕੇ ਉਹਨਾਂ ਨੇ ਇਹ ਗੱਲ ਕਹੀ ਆ ਮੋਰਚੇ ਦੀ ਸਟੇਜ ਦੇ ਉੱਤੇ ਆਣ ਕੇ ਵੀ ਤੁਸੀਂ ਜਿਹੜੀ ਸੜਕ ਰੋਕੀ ਹੋਈ, ਸੜਕ ਖੋਲੋ, ਸਾਡਾ ਵਪਾਰ ਤਬਾਹ ਹੋ ਰਿਹਾ ਵਾ, ਸਾਨੂੰ ਜਿਹੜੀ ਆਵਾਜਾਈ ਆਵਾਜਾਈ ਦੇ ਵਿੱਚ ਜਿਹੜੀ ਪਰੇਸ਼ਾਨੀ ਹੋ ਰਹੀ ਹੈ। ਉਹ ਬੰਦੇ ਕੁਝ ਅੰਬਾਲੇ ਵਾਲੇ ਪਾਸਿਓਂ ਆਏ ਆ, ਹਰਿਆਣੇ ਵਾਲੇ ਪਾਸਿਓਂ, ਤੇ ਕੁਝ ਜਿਹੜੇ ਆ ਇਧਰਲੇ ਪਾਸਿਓਂ ਵੀ ਉਹਨਾਂ ਦੇ ਨਾਲ ਲਏ ਆ। ਇਸ ਤੋਂ ਪਹਿਲਾਂ ਵੀ ਇੱਕ ਦਿਨ ਵਪਾਰੀਆਂ ਦਾ ਵਫਦ ਆਇਆ ਸੀਗਾ ਤੋ ਕਿਸਾਨ ਆਗੂ ਨੂੰ ਮਿਲਿਆ ਸੀ। ਉਦਣ ਵੀ ਉਹਨਾਂ ਨੂੰ ਇਹੀ ਗੱਲ ਕਿਸਾਨ ਆਗੂਆਂ ਨੇ ਕਹੀ ਸੀ, ਜਿਹੜੇ ਉੱਥੇ ਮੌਜੂਦ ਸੀ। ਉਹਨਾਂ ਕਿਹਾ ਸੀ ਵੀ ਅਸੀਂ ਸੜਕ ਰੋਕੀ ਨਹੀਂ, ਜਿਹੜੀ ਸੜਕ ਜਾਮ ਕੀਤੀ ਪਈ ਹੈ ਤੇਰਾਂ ਫਰਵਰੀ ਨੂੰ ਜਦੋਂ ਅਸੀਂ ਗਏ ਆ, ਤੇਰਾਂ ਫਰਵਰੀ ਤੋਂ ਵੀ ਹਫ਼ਤਾ ਇੱਕ ਪਹਿਲਾਂ ਰੋਕੀ ਹੋਈ ਹੈ। ਅੱਠ ਫਰਵਰੀ ਤੋਂ, ਸੱਤ ਫਰਵਰੀ ਤੋਂ ਉੱਥੇ ਸੜਕ ਜਿਹੜੀ ਆ ਕੰਧਾਂ ਕੱਢੀਆਂ ਹੋਈਆਂ ਵਾ, ਕਿੱਲ ਗੱਡੇ ਹੋਏ ਆ, ਪੱਥਰ ਲਾਏ ਹੋਏ ਆ। ਇਸ ਤਰ੍ਹਾਂ ਹੀ ਖਨੌਰੀ, ਇਸ ਤਰ੍ਹਾਂ ਹੀ ਬਾਕੀ ਬਾਰਡਰਾਂ ਤੇ, ਇਸ ਤਰ੍ਹਾਂ ਹੀ ਸ਼ੰਭੂ ਬਾਰਡਰ ਤੇ। ਉਹ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਆ ਤੇ ਕੇਂਦਰ ਸਰਕਾਰ ਦੀ ਸ਼ਹਿ ਉੱਤੇ ਆ। ਅਸੀਂ ਅੱਜ ਵੀ ਕਹਿ ਰਹੇ ਹਾਂ ਵੀ ਉਹ ਸੜਕ ਜਿਹੜੀ ਆ ਉਹ ਹਰਿਆਣਾ ਸਰਕਾਰ ਖੋਲ ਦੇਵੇ। ਤਾਂ ਅਸੀਂ ਤੇ ਦਿੱਲੀ ਜਾਣਾ ਚਾਹੁੰਦੇ ਆ, ਅਸੀਂ ਤੇ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਹੈ। ਅਸੀਂ ਸਾਡਾ ਸੜਕ ਰੱਖਣ ਦਾ ਨਾ ਕੋਈ ਪਹਿਲਾਂ ਪ੍ਰੋਗਰਾਮ ਨਾ ਹੋਣੇ ਆ, ਇਹ ਤਾਂ ਸਰਕਾਰ ਨੇ ਸਾਨੂੰ ਪਾਇਆ ਹੋਇਆ ਉੱਥੇ। ਇਹ ਗੱਲ ਉਦੋਂ ਵੀ ਕਹੀ ਆ, ਅੱਜ ਵੀ ਜਦੋਂ ਆਏ ਆ ਤੇ ਉਹ ਅੱਜ ਵੀ ਸਾਡੇ ਆਗੂਆਂ ਨੇ ਇਹੀ ਗੱਲ ਕਹੀ ਆ ਕਿ ਸੜਕ ਤੇ ਭਾਈ ਹਰਿਆਣਾ ਸਰਕਾਰ ਨੇ ਰੋਕੀ ਹੋਈ ਆ, ਹਰਿਆਣਾ ਸਰਕਾਰ ਕੋਲ ਜਾਓ, ਉਹ ਪ- ਆਪਣੇ ਪੁਲਿਸ ਬਲ ਲੱਗੇ ਹੋਏ ਆ, ਸੁਰੱਖਿਆ ਬਲ ਲੱਗੇ ਹੋਏ ਆ, ਉਹਨਾਂ ਨਾਲ ਜਾ ਕੇ ਗੱਲ ਕਰੋ ਉਹਨਾਂ ਦੇ ਕਿਸੇ ਆਪਣੇ ਅਧਿਕਾਰੀ ਨਾਲ ਵੀ ਕਿਉਂ ਸੜਕ ਰੋਕੀ, ਸੜਕ ਖੋਲ੍ਹਣ ਉਹ। ਅਸੀਂ ਤਾਂ ਸਾਡੇ ਵੱਲੋਂ ਤਾਂ ਸਾਡਾ ਸੜਕ ਖੋਲ੍ਹਣ ਤੇ ਕੋਈ ਇਤਰਾਜ਼ ਹੀ ਨਹੀਂ ਹੈਗਾ ਕਿ ਸੜਕ ਨਾ ਖੁੱਲੇ। ਇਸ ਕਰਕੇ ਜੋ ਵੀ ਇਹ ਵਾਕਿਆ ਹੋਇਆ ਵਾ, ਜਿਸ ਤਰ੍ਹਾਂ ਉਹਨਾਂ ਨੇ ਗੁੰਡਾਗਰਦੀ ਕੀਤੀ ਆਣ ਕੇ ਸਟੇਜ ਦੇ ਉੱਤੇ, ਉਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ।
ਤੇ ਇਹ ਸਾਰੀ ਪਲੈਨਿੰਗ ਜਿਹੜੀ ਆ ਸਰਕਾਰ ਵੱਲੋਂ ਕੀਤੀ ਗਈ ਆ, ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਆ, ਪੰਜਾਬ ਸਰਕਾਰ ਵੱਲੋਂ ਕੀਤੀ ਗਈ ਆ ਤੇ ਭਾਜਪਾ ਵੱਲੋਂ ਕੀਤੀ ਗਈ ਆ। ਇਹਨਾਂ ਦੀ ਮਿਲੀ ਭੁਗਤ ਦੇ ਨਾਲ ਆ। ਫਿਰ ਜਦੋਂ ਉੱਥੇ ਹਮਲਾ ਕਰਦੇ ਸਟੇਜ ਤੇ, ਉੱਥੇ ਲਾਗੇ ਇੱਕ ਫਰਲਾਂਗ ਦੇ ਉੱਤੇ ਜਿਹੜੇ ਆ, ਫਰਲਾਂਗ ਤੋਂ ਘੱਟ ਨਾਲ ਹੀ ਜਿਹੜੇ ਚੌਂਕੀ ਆ ਪੁਲਿਸ ਦੀ, ਪੰਜਾਬ ਪੁਲਿਸ ਦੀ, ਉਹਨਾਂ ਨੇ ਪੰਜਾਬ ਪੁਲਿਸ ਦੀ ਚੌਂਕੀ ਨੇ ਕੋਈ ਨੋਟਿਸ ਨਹੀਂ ਲਿਆ। ਪੁਲਿਸ ਦਾ ਜਿਹੜਾ ਉੱਥੇ ਕੋਈ ਅਧਿਕਾਰੀ ਆ ਜਾਂ ਉੱਥੇ ਪੁਲਿਸ ਦੇ ਮੁਲਾਜ਼ਮ ਆ, ਉਹਨਾਂ ਨੇ ਆਣ ਕੇ ਕੋਈ ਨੋਟਿਸ ਨਹੀਂ ਲਿਆ ਵੀ ਆਣ ਕੇ ਸਟੇਜ ਦੇ ਉੱਤੇ ਕੋਈ ਬੰਦਾ ਵਿਘਨ ਪਾ ਰਿਹਾ ਜਾਂ ਰੌਲਾ ਪਾ ਰਿਹਾ। ਇੱਥੋਂ ਕੀ ਜਾਪਦਾ? ਇੱਥੋਂ ਇਹ ਜਾਪ ਰਿਹਾ ਵੀ ਭਗਵੰਤ ਮਾਨ ਦੀ ਸਰਕਾਰ ਤੇ ਜਿਹੜੀ ਆ ਹਰਿਆਣਾ ਦੀ ਸਰਕਾਰ ਤੇ ਬੀਜੇਪੀ, ਜਿਨ੍ਹਾਂ ਨੇ ਬੰਦੇ ਭੇਜੇ ਆ, ਜਿਨ੍ਹਾਂ ਨੇ ਇਹ ਮੋਰਚਾ ਜਿਹੜਾ ਖੇਡਣ ਦੀ ਕੋਸ਼ਿਸ਼ ਕੀਤੀ ਆ ਜਾਂ ਇੱਥੇ ਮੋਰਚੇ ਦੇ ਵਿੱਚ ਜਿਹੜਾ ਜਿਹੜਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਸਾਰੀ ਪਲੈਨਿੰਗ ਇਹਨਾਂ ਦੀ ਆ ਤੇ ਇਹਨਾਂ ਵੱਲੋਂ ਕੀਤਾ ਗਿਆ ਵਾ। ਇਸ ਕਰਕੇ ਅਸੀਂ ਪੰਜਾਬ ਦੇ ਪੰਜਾਬ ਦੇ ਹਰਿਆਣੇ ਦੇ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਤੇ ਦੁਨੀਆ ਦੇਸ਼ ਭਰ ਦੇ ਲੋਕਾਂ ਨੂੰ ਤੇ ਦੁਨੀਆ ਭਰ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਕੇਂਦਰ ਸਰਕਾਰ ਹੈ ਇਹ ਨਾ ਤੇ ਮਸਲਾ ਹੱਲ ਕਰਨਾ ਚਾਹੁੰਦੀ ਹੈ। ਸਾਡੀਆਂ ਮੰਗਾਂ ਜਾਇਜ਼ ਹੈ। ਜਦੋਂ ਸਾਡੀਆਂ ਮੰਗਾਂ ਜਾਇਜ਼ ਹੈ, ਸਾਡੇ ਨਾਲ ਗੱਲਬਾਤ ਕਿਉਂ ਨਹੀਂ ਕਰ ਰਹੇ? ਹੁਣ ਇਹ ਮਤਲਬ ਆ ਕਿੰਨੇ ਦਿਨ ਹੋ ਗਏ ਆ ਇਹ ਸਰਕਾਰ ਬਣੀ ਨੂੰ, ਸਰਕਾਰ ਵੀ ਬਣ ਚੁੱਕੀ ਆ ਤੇ ਫਿਰ ਵੀ ਇਹ ਨੌਂ ਜੂਨ ਦੀ ਨਾਲ ਸਹੁੰ ਚੁੱਕੀ ਹੋਈ ਆ, ਪਰ ਅੱਜ ਤੱਕ ਇਹਨਾਂ ਨੇ ਗੱਲਬਾਤ ਕਿਉਂ ਨਹੀਂ ਕੀਤੀ? ਅੱਜ ਤੱਕ ਇਹ ਗੱਲ ਗੱਲਬਾਤ ਨਹੀਂ ਕਰ ਰਹੇ, ਕੋਈ ਮਸਲੇ ਦਾ ਹੱਲ ਨਹੀਂ ਕੱਢ ਰਹੇ, ਫਿਰ ਸਰਕਾਰ ਕਸੂਰਵਾਰ ਹੈ। ਦੂਜੇ ਬੰਨੇ ਜਿਹੜਾ ਮੋਰਚਾ ਲੱਗਾ ਹੋਇਆ ਵਾ, ਉਹਨਾਂ ਨੂੰ ਲੋਕਾਂ ਦਾ ਆਪਸ ਵਿੱਚ ਕਲੈਸ਼ ਕਰਾ ਕੇ ਜਾਂ ਗੁੰਡੇ ਭੇਜ ਕੇ, ਜਿਸ ਤਰ੍ਹਾਂ ਪਹਿਲਾਂ ਦਿੱਲੀ ਵਾਲੇ ਅੰਦੋਲਨ 'ਚ ਵੀ ਕਰਦੇ ਰਹੇ ਆ, ਉਹੀ ਹਰਬਾ ਵਰਤ ਕੇ ਜੋ ਇਹ ਕਰ ਰਹੇ, ਜਿਸ ਤਰ੍ਹਾਂ ਦਿੱਲੀ ਅੰਦੋਲਨ 'ਚ ਵੀ ਸਾਡੇ ਤੇ ਸਟੇਜ ਦੇ ਉੱਤੇ ਹਮਲੇ ਕੀਤੇ ਸੀ ਭਾਜਪਾ ਤੇ ਆਰਐਸਐਸ ਦੇ ਗੁੰਡਿਆਂ ਵੱਲੋਂ, ਉਹੀ ਤਰੀਕਾ ਹੁਣ ਵਰਤ ਰਹੇ ਆ ਤੇ ਇਹ ਸਫਲ ਨਹੀਂ ਹੋਣ ਦਿਆਂਗੇ ਤੇ ਇਹਨਾਂ ਨੂੰ ਲੋਕ ਜਿਹੜੇ ਉਹ ਪਛਾਣ ਲੈਣ। ਅਸੀਂ ਇਸ ਘਟਨਾ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ ਵਾ ਉਹਨਾਂ ਦੀ ਪਛਾਣ ਕੀਤੀ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਆਪਣਾ ਅੰਦੋਲਨ ਤੇਜ਼ ਕਰਾਂਗੇ, ਹਰ ਹਾਲਤ 'ਚ ਜਿੱਤਾਂਗੇ। ਅਸੀਂ ਨਾ ਤੇ ਸੜਕ ਪਹਿਲਾਂ ਰੋਕੀ ਆ, ਨਾ ਹੀ ਹੁਣ ਰੋਕੀ ਹੋਈ ਆ। ਸੜਕ ਖੋਲ੍ਹਣ, ਅਸੀਂ ਆਪਣਾ ਦਿੱਲੀ ਨੂੰ ਕੂਚ ਕਰੀਏ, ਅਸੀਂ ਆਪਣਾ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ। ਇਹ ਸਾਡਾ ਪੱਖ ਆ ਤੇ ਅਸੀਂ ਆਪਣਾ ਅੰਦੋਲਨ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।